ਇੱਕ ਉਹ ਸੈਂਟਰ ਦੇ ਵਜ਼ੀਰ ਆਏ, ਆਂਦੇ ਜੀ ਉਹ ਆਪਣਾ ਫੜ ਕੇ ਰੱਖਣਾ ਉਹਨੂੰ ਨਾ, ਦੌੜ ਨਾ ਜਾਵੇ BJP ਵਾਲਾ। ਵਰਕਰਾਂ ਨਾਲ ਲੜੀ ਜਾਂਦੇ ਆ, ਕੈਡਰ ਨੂੰ ਦਬਕੇ ਮਾਰੀ ਜਾਂਦੇ, ਅਫਸਰਾਂ ਵਾਂਗੂ ਹੁਣੇ ਹੀ ਇਹ ਕਰੀ ਜਾਂਦੇ ਆ। ਤੇ ਲੋਕੀ ਤਨਖਾਹ ਥੋੜੀ ਦਿੰਦੇ ਆ, ਪਿਆਰ ਮੰਗਦਾ ਵਰਕਰ, ਸਾਥ ਮੰਗਦਾ, ਸਹਿਯੋਗ ਮੰਗਦਾ, ਹਨਾ, ਜੱਫੀ ਮੰਗਦਾ। ਸਾਡੇ ਸੁਪਨੇ 'ਚ ਬ੍ਰੇਕ ਲਾਈ ਆ ਉਹਨਾਂ ਨੇ। ਸੁਖਬੀਰ ਜੀ ਨੂੰ ਉਹਨਾਂ ਲੀਹਾਂ ਤੇ ਚੱਲਦੇ ਵੇਖਿਆ, ਆਪਣੇ ਕੈਬਨਿਟ ਸਾਥੀਆਂ ਨਾਲ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਸੀ, ਯਾਰਾਂ ਦੋਸਤਾਂ ਵਾਂਗੂ, ਭਰਾਵਾਂ ਵਾਂਗੂ ਰਹੇ ਆ, ਕੰਮ ਕੀਤਾ, ਮਨੋਂ ਕੀਤਾ, ਬਹੁਤ ਕੰਮ ਕੀਤਾ, ਸ਼ੌਂਕ ਨਾਲ ਕੀਤਾ, ਬਹੁਤ ਆਨੰਦ ਆਇਆ ਕੰਮ ਦਾ।
ਅੰਮ੍ਰਿਤਸਰ 'ਚ ਲੋਕ ਸਭਾ ਚੋਣਾਂ ਨੂੰ ਲੈ ਕੇ ਅੱਜ ਦੋ ਜਗ੍ਹਾ ਦੇ ਉੱਤੇ ਦੋ ਕੈਂਡੀਡੇਟ ਵੱਲੋਂ ਜਿਹੜੀ ਹੈ ਨਾਮਜ਼ਦਗੀ ਪੱਤਰ ਜਿਹੜੇ ਨੇ ਉਹ ਭਰੇ ਜਾਣਗੇ, ਜਿਨ੍ਹਾਂ ਵਿੱਚ ਤਰਨਜੀਤ ਸਿੰਘ ਸੰਧੂ ਅਤੇ ਅਨਿਲ ਜੋਸ਼ੀ, ਜੋ ਕਿ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਨੇ, ਉਹਨਾਂ ਵੱਲੋਂ ਜਿਹੜੇ ਹੈ ਨਾਮਜ਼ਦਗੀ ਪੱਤਰ ਜਿਹੜੇ ਨੇ ਉਹ ਭਰੇ ਜਾਣਗੇ। ਅਸੀਂ ਉਹਨਾਂ ਦੇ ਮੁੱਖ ਦਫ਼ਤਰ ਤੇ ਮੌਜੂਦ ਹਾਂ ਤੇ ਦੇਖ ਸਕਦੇ ਹੋ ਕਿ ਭਾਰੀ ਗਿਣਤੀ ਦੇ ਵਿੱਚ ਜਿਹੜੇ ਨੇ ਉਹ ਇੱਥੇ ਲੀਡਰਸ ਜਿਹੜੇ ਨੇ ਉਹ ਪਹੁੰਚਣਾ ਸ਼ੁਰੂ ਹੋ ਗਏ ਨੇ ਤੇ ਨਾਲ ਹੀ ਅਨਿਲ ਜੋਸ਼ੀ ਜੋ ਨੇ ਉਹ ਵੀ ਇੱਥੇ ਪਹੁੰਚੇ ਹੋਏ ਨੇ ਤੇ ਆਪਣੇ ਵਰਕਰਾਂ ਦੇ ਨਾਲ ਜਿਹੜੀ ਮੀਟਿੰਗ ਜਿਹੜੀ ਹੈ ਉਹਨਾਂ ਵੱਲੋਂ ਕੀਤੀ ਜਾ ਰਹੀ ਹੈ। ਤੇ ਦੇਖਣਾ ਹੋਵੇਗਾ ਕਿ ਕਿੰਨੇ ਵਜੇ ਦੇ ਕਰੀਬ ਜਿਹੜਾ ਹੈ ਨੋਮੀਨੇਸ਼ਨ ਜਿਹੜੀਆਂ ਨੇ ਉਹ ਫਾਈਲ ਕੀਤੀਆਂ ਜਾਣਗੀਆਂ। ਹਾਲਾਂਕਿ ਅਨਿਲ ਜੋਸ਼ੀ ਲਗਾਤਾਰ ਹੀ ਕਾਫੀ ਸਰਗਰਮ ਜਿਹੜੇ ਨੇ ਉਹ ਨਜ਼ਰ ਆਉਂਦੇ ਹੋਏ ਆ ਰਹੇ ਨੇ ਤੇ ਇਸ ਤੋਂ ਬਾਅਦ ਜਿਹੜਾ ਹੈ ਨੋਮੀਨੇਸ਼ਨ ਜਿਹੜੀਆਂ ਫਾਈਲ ਜਿਹੜੀਆਂ ਨੇ ਉਹ ਕੀਤੀਆਂ ਜਾ ਸਕਦੀਆਂ। ਤੁਸੀਂ ਦੇਖ ਸਕਦੇ ਹੋ ਕਿ ਵਰਕਰਾਂ ਦੇ ਨਾਲ ਜਿਹੜੀ ਮੀਟਿੰਗ ਜਿਹੜੀ ਹੈ ਉਹ ਅਤੇ ਮਿਲਣੀ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਜੋਸ਼ੀ ਸਾਹਿਬ, ਕੀ ਕਹਿਣਾ ਚਾਹੋਗੇ? ਨੋਮੀਨੇਸ਼ਨਸ ਫਾਈਲ ਅੱਜ ਕੀਤੀਆਂ ਜਾ ਰਹੀਆਂ ਨੇ, ਅੱਜ ਤੋਂ ਜਿਹੜਾ ਕਹਿੰਦੇ ਕਿ ਚੋਣ ਅਖਾੜਾ ਜਿਹੜਾ ਲਗਾਤਾਰ ਹੁਣ ਭਖਦਾ ਨਜ਼ਰ ਆਏਗਾ।
ਭਖਿਆ ਹੀ ਅੱਗੇ ਵੀ, ਮੈਂ ਤਾਂ ਜਿੱਦਾਂ ਦਾ ਤੁਰਿਆ ਉਦੋਂ ਦਾ ਹੀ ਭਖਾਇਆ ਮੇਰੇ ਸਾਥੀਆਂ ਨੇ।
ਜੀ।
ਚੋਣ ਅਖਾੜਾ ਠੰਡਾ ਪੈਣ ਹੀ ਨਹੀਂ ਦਿੱਤਾ। ਬਾਕੀ ਕਿਸੇ ਦਾ ਤਾਂ ਕੋਈ ਪ੍ਰੋਗਰਾਮ ਤੁਹਾਡੇ ਸਾਹਮਣੇ ਹੁੰਦਾ ਹੀ ਨਹੀਂ ਹੈ, ਇਹੀ ਹੋ ਰਿਹਾ।
ਤੇ ਜੋਸ਼ੀ ਸਾਹਿਬ, ਫਿਰ ਨਾਲੇ ਲਾਗੇ ਫਿਰ ਸਿਆਸਤ ਗਰਮ ਹੁੰਦੀ ਨਜ਼ਰ ਆ ਰਹੀ ਹੈ, ਨਾਲੇ ਦੇ ਲਾਗੇ ਲਾਗੇ ਸਿਆਸਤ ਚੱਲੀ ਜਾ ਰਹੀ, ਕੀ ਕਹਿਣਾ ਚਾਹੋਗੇ?
ਐ ਨਾਲੇ ਹੋਣੀ ਆ, ਗੁਰੂ ਮਹਾਰਾਜ ਕਿਰਪਾ ਕਰੇ, ਸਭ ਨਾਲੇ ਨੂਲੇ ਸਮਾਰਟ ਸਿਟੀ, ਅਸਲੀ ਸਮਾਰਟ ਸਿਟੀ ਬਣੂਗਾ। ਬਹੁਤ ਅਰਬਾਂ ਰੁਪਇਆਂ ਦੇ ਫੰਡ ਆ, ਕਿਸੇ ਨੂੰ ਕੰਮ ਹੀ ਨਹੀਂ ਕਰਨਾ ਆਉਂਦਾ, ਕਿਉਂਕਿ ਹਕੀਕਤ 'ਚ ਕਿਸੇ ਨੇ ਪ੍ਰੈਕਟੀਕਲੀ ਕੀਤਾ ਹੀ ਨਹੀਂ ਕਦੀ ਕੱਖ।
ਜੀ।
ਇਸ ਕਰਕੇ ਨਾਲੇ, ਗੰਦਗੀ, ਕੂੜੇ, ਇਹ ਸਮਾਰਟ ਸਿਟੀ ਬਣਾਊਗਾ ਇਹ ਗੁਰੂ ਨਗਰੀ ਦਾ ਸੇਵਕ।
ਜੀ।
ਇਹ ਮਾਣ ਨਹੀਂਗਾ, ਉਹਦੇ ਤੇ ਭਰੋਸਾ ਵਾ, ਉਹਨੇ ਡਿਊਟੀ ਤਦ ਲਾਈ ਆ। ਮੈਂ ਤਾਂ ਤੁਹਾਨੂੰ ਦੱਸਿਆ ਨਾ, ਮੇਰਾ ਮਨ ਨਹੀਂ ਸੀ, ਬਾਬੇ ਨੇ ਫੜ ਕੇ ਲਾਇਆ, ਉਹਨੇ ਡਿਊਟੀ ਲਾਈ ਵੀ ਸਮਾਰਟ ਸਿਟੀ ਡਿਕਲੇਅਰ ਤੂੰ ਕੀਤਾ ਸੀ, ਇਹਨੂੰ ਬਣਵਾ ਵੀ ਹੁਣ।
ਹੂੰ ਹੂੰ ਹੂੰ
ਤੇ ਇਹ ਉਹਦੀ ਲੀਲਾ ਚੱਲਦੀ ਪਈ, ਅਸੀਂ ਤੇ ਬਸ ਰਿਮੋਟ ਆ ਉਹਦਾ ਚੱਲਦਾ, ਅਸੀਂ ਤੇ ਭੱਜੇ ਫਿਰਦੇ ਆ।
ਜੋਸ਼ੀ ਸਾਹਿਬ, ਕਿੰਨੇ ਕੁ ਵਜੇ ਨੋਮੀਨੇਸ਼ਨ?
ਇਹ ਗੁਰੂ ਰਾਮਦਾਸ ਦੀ ਕਿਰਪਾ ਵਾ, ਉਹੀ ਚੱਲਦੀ ਪਈ, ਚੱਕਰ ਉਹੀ ਘੁਮਾਉਂਦਾ ਪਿਆ।
ਜੋਸ਼ੀ ਸਾਹਿਬ ਜੀ ਜੀ ਹਾਂ
ਮੈਂ ਜਿੱਥੇ ਨਹੀਂ ਨਾ ਗਿਆ, ਜਿੱਥੇ ਨਹੀਂ ਗਿਆ, ਉੱਥੋਂ ਵੀ ਫੋਨ, ਉੱਥੋਂ ਵੀ ਸੁਨੇਹਾ, ਆਪੇ ਆ ਰਹੇ ਲੋਕੀ। ਮੈਂ ਘੱਟ ਜਾ ਰਿਹਾ ਤੇ ਸੰਗਤ ਵੱਧ ਆ ਰਹੀ ਆ।
ਹੂੰ ਕਿੰਨੇ ਕੁ ਵਜੇ ਨੋਮੀਨੇਸ਼ਨ ਜਿਹੜੀਆਂ ਫਾਈਲ ਕੀਤੇ ਜਾਣਗੇ ਤੁਹਾਡੇ ਵੱਲੋਂ?
ਇਹ ਬਾਬੇ ਦੀ ਕਿਰਪਾ ਤੁਹਾਨੂੰ ਦੱਸਾਂ। ਹੁਣ ਇੱਕ ਉਹ ਸੈਂਟਰ ਦੇ ਵਜ਼ੀਰ ਆਏ, ਆਂਦੇ ਜੀ ਉਹ ਆਪਣਾ ਫੜ ਕੇ ਰੱਖਣਾ ਉਹਨੂੰ ਨਾ, ਦੌੜ ਨਾ ਜਾਵੇ BJP ਵਾਲਾ।
ਹਾਂਜੀ।
ਉਹ ਤਾਂ ਮੰਤਰੀ ਮੰਤਰੀ ਆ ਰਹੇ ਆ ਵੀ ਉਹਨੂੰ ਕਾਗਜ਼ ਕੂਗਜ਼ ਤੇ ਭਰਾ ਕੇ ਫਸਾ ਦਈਏ ਚੰਗੀ ਤਰ੍ਹਾਂ। ਪਿੱਛੋਂ 2 ਦਿਨ ਨਿਕਲ ਗਏ ਸੀ ਇੱਥੋਂ ਲੜ ਲੁੜ ਕੇ।
ਲੇਕਿਨ ਜੋਸ਼ੀ
ਵਰਕਰਾਂ ਨਾਲ ਲੜੀ ਜਾਂਦੇ ਆ, ਕੈਡਰ ਨੂੰ ਦਬਕੇ ਮਾਰੀ ਜਾਂਦੇ, ਅਫਸਰਾਂ ਵਾਂਗੂ ਹੁਣੇ ਹੀ ਇਹ ਕਰੀ ਜਾਂਦੇ ਆ। ਉਹਨਾਂ ਦੇ BJP ਦੇ ਮੰਡਲ ਪ੍ਰਧਾਨ, ਵਾਰਡਾਂ ਦੇ ਇੰਚਾਰਜ, ਹਲਕਾ ਇੰਚਾਰਜ, ਉਹਨਾਂ ਦੇ ਯਾਰ ਕੈਂਡੀਡੇਟ ਕਿੱਥੋਂ ਲਿਆ ਕੇ ਦੇਤਾ ਨਾ, ਦਬਕੇ ਮਾਰਦੇ ਆ।
ਜੀ ਜੀ ਹਾਂ।
ਜਿਸ ਤਰ੍ਹਾਂ ਅਫਸਰ ਮਾਰਦੇ ਆ ਨਾ, ਉਤਨਾ ਹੀ ਮੁਲਾਜ਼ਮ ਸਮਝ ਕੇ।
ਕੀ ਲੱਗਦਾ ਨਹੀਂ ਡਿਕਟੇਟਰਸ਼ਿਪ ਨਹੀਂ ਨਜ਼ਰ ਆਉਂਦੀ, ਕਿਉਂਕਿ ਇਹ ਤੇ ਚੋਣ ਦਾ ਸਭ ਤੋਂ ਵੱਡਾ?
ਮੈਂ ਕਿਹਾ ਉਹ ਆਂਦੇ ਤੁਸੀਂ ਉਹਨਾਂ ਨੂੰ ਪੁੱਛੋ, ਨਾਂ ਨਹੀਂ ਦੱਸਣਗੇ ਤੁਹਾਨੂੰ, ਮੂੰਹ ਮਾ ਟਿਕਾ ਕੇ ਨਹੀਂ ਕਈ ਵਾਰੀ ਜਿਸ ਤਰ੍ਹਾਂ ਵੀਡੀਓ ਬਣਾਉਂਦੇ ਹੁੰਦੇ ਉਸ ਤਰ੍ਹਾਂ ਬਣਵਾਓ ਉਹਨਾਂ ਦੀ।
ਹਾਂ।
ਉਹ ਆਂਦੇ ਯਾਰ ਪਤਾ ਨਹੀਂ ਕਿੱਥੋਂ ਕੈਂਡੀਡੇਟ ਆਇਆ ਇਹ ਤੇ ਦਬਕੇ ਮਾਰਦਾ। ਤੇ ਲੋਕੀ ਤਨਖਾਹ ਥੋੜ੍ਹੀ ਦਿੰਦੇ ਆ, ਪਿਆਰ ਮੰਗਦਾ ਵਰਕਰ, ਸਾਥ ਮੰਗਦਾ, ਸਹਿਯੋਗ ਮੰਗਦਾ, ਹਨਾ, ਜੱਫੀ ਮੰਗਦਾ।
ਹੂੰ ਹੂੰ
ਜੱਫੀਆਂ ਪਾਉਣੀਆਂ ਇਸ ਬੰਦੇ ਨੂੰ ਆਉਂਦੀਆਂ ਜਿਹੜਾ ਜ਼ਮੀਨ ਤੇ ਆ, ਹਨਾ। ਉਹ ਤੇ ਬਸ ਇੰਝ ਹੀ ਆ, ਟਾਈਮ ਪਾਸ 20 ਦਿਨ ਕਰਨਾ ਉਹਨਾਂ ਨੇ।
ਲੇਕਿਨ ਜੋਸ਼ੀ ਸਾਹਿਬ, ਜਿਸ ਤਰ੍ਹਾਂ ਤੁਸੀਂ ਸ਼ੁਰੂਆਤ ਕੀਤੀ ਹੈ ਅਖੰਡ ਪਾਠ ਸਾਹਿਬ ਦਾ ਪਾਠ ਦੇ ਭੋਗ ਪੈਣਗੇ, ਉਸ ਤੋਂ ਬਾਅਦ ਤੁਸੀਂ ਜਾਣਗੇ, ਬਾਕੀ ਕਿਸੇ ਲੀਡਰ ਦੇ ਵਿੱਚ ਇਸ ਤਰ੍ਹਾਂ ਦੀ ਚੀਜ਼ ਨਜ਼ਰ ਨਹੀਂ ਆਉਂਦੀ, ਨਜ਼ਰ ਆਏਗੀ।
ਯਾਰ ਪਤਾ ਕੀ ਆ, ਅਸੀਂ ਜੋ ਵੀ ਕੀਤਾ ਅੱਜ ਤੱਕ ਨਾ ਇਸ ਗੁਰੂ ਨਗਰੀ ਦੇ ਵਿੱਚ ਓਟ ਆਸਰਾ ਲੈ ਕੇ, ਮੈਂ ਗੁਰੂ ਅਰਜਨ ਸਾਹਿਬ ਦੀ ਨਗਰ ਤੋਂ ਆਇਆ, ਹਨਾ।
ਜੀ ਜੀ
ਤੇ ਸ਼ੁਰੂ ਤੋਂ ਬਚਪਨ ਤੋਂ ਇੱਕ ਭਰੋਸਾ ਬਣਿਆ, ਕਿਤੇ ਸਕੂਲੇ ਵੀ ਕੋਈ ਮਾੜਾ ਮੋੜ ਕੁਤਾਹੀ ਹੋ ਜਾਣੀ, ਕੰਮ ਨਹੀਂ ਕੀਤਾ ਤੇ ਉਦੋਂ ਕਹਿਣਾ ਗੁਰੂ ਅਰਜਨ ਸਾਹਿਬ ਅੱਜ ਹੀ ਬਚਾ ਲਓ ਡੰਡਿਆਂ ਤੋਂ। ਉਹ ਫਿਰ ਭਰੋਸਾ ਬਣ ਗਿਆ, ਬਚ ਵੀ ਜਾਣਾ ਤੇ ਭਰੋਸਾ ਵੀ ਪੱਕਾ ਹੁੰਦਾ ਗਿਆ।
ਹੂੰ
ਤੇ ਮੈਂ ਪਹਿਲੀ ਗੱਲ ਤੇ ਉੱਥੋਂ ਸ਼ੁਰੂ ਕਰਦਾ ਯਾਰ, ਕਿਵੇਂ ਹਰ ਚੋਣ ਮੁਹਿੰਮ, ਹਰ ਕੰਮ ਜਿਹੜਾ ਵੀ ਮੈਂ ਸ਼ੁਰੂ ਕੀਤਾ ਗੁਰੂ ਅਰਜਨ ਸਾਹਿਬ ਦੇ ਚਰਨਾਂ 'ਚੋਂ ਸ਼ੁਰੂ ਕੀਤਾ।
ਹੂੰ ਹੂੰ
ਉਸ ਤੋਂ ਬਾਅਦ ਗੁਰੂ ਰਾਮਦਾਸ ਜੀ ਦੇ ਨਗਰ 'ਚ ਆ ਕੇ ਸੇਵਾ ਕੀਤੀ ਆ, ਉਹਨਾਂ ਨੇ ਹੱਥ ਰੱਖਿਆ ਹਮੇਸ਼ਾ, ਆਸ਼ੀਰਵਾਦ ਦਿੱਤਾ। ਓਟ ਆਸਰਾ ਵੀ ਹਮੇਸ਼ਾ ਲਈਦਾ, ਦਰਬਾਰ ਤੇ ਜਾਈਦਾ, ਗੁਰੂ ਸਾਹਿਬ ਦੇ ਚਰਨਾਂ 'ਚ ਸੀਸ ਨਵਾਈਦਾ, ਦਿਸ਼ਾ ਲਈਦੀ ਆ ਤੇ ਨਾਲ ਕਹੀਦਾ ਵੀ ਆਪੇ ਹੀ ਹੁਣ ਚਲਾ ਦਿਓ ਬਾਬਾ ਜੀ ਕੰਮ, ਸਾਡੇ ਵੱਸ ਦਾ ਰੋਗ ਨਹੀਂ ਆ। ਇਹ ਨਾਚੀਜ਼ 19.5 ਲੱਖ ਵੋਟ ਦੀ ਇਲੈਕਸ਼ਨ ਨਹੀਂ ਲੜ ਸਕਦਾ,
ਹੂੰ
ਇਹ ਉਹਦੀ ਲੀਲਾ ਵਾ, ਉਹੀ ਲੜੂਗਾ। ਉਹਨੇ ਤੋਰਿਆ, ਉਹਨੇ ਸੇਵਾ ਲਾਈ ਸੀ, ਅੱਗੇ ਵੀ ਕੀਤੀ ਆ, ਦਿਲੋਂ ਕੀਤੀ ਆ, ਪਤਾ ਬਾਬੇ ਨੂੰ, ਇਮਾਨਦਾਰੀ ਨਾਲ ਕੀਤੀ ਆ।
ਜੀ ਜੀ
ਹੁਣ ਵੀ ਉਹਨੇ ਲਾਈ ਆ, ਉਹਨੇ ਪਾਰ ਲੰਘਾਉਣਾ, ਉਹਨੇ ਲੈਣੀ ਸੇਵਾ। ਤੁਹਾਨੂੰ ਦੱਸਿਆ ਆਪਾਂ ਤੇ ਸੇਵਕ ਆ, ਉਹਦੇ ਹੱਥ ਜੋੜ ਕੇ ਉੱਤੇ ਰੋਹ ਛੱਡ ਦਈਦੀ ਆ ਬਾਬੇ ਤੇ ਡੋਰੀ, ਆਪੇ ਹੀ ਸਭ ਕੁਝ ਚੱਲੀ ਜਾ ਰਿਹਾ। ਵੇਖੋ ਕਿੰਨੀਆਂ ਰੌਣਕਾਂ।
ਜੋਸ਼ੀ ਸਾਹਿਬ, ਫਿੰਗਰ ਟਿਪਸ ਤੇ ਕੁਝ ਯਾਦ ਹੈ ਕਿ ਕਿਹੜੇ ਕਿਹੜੇ ਕੰਮ ਪੈਂਡਿੰਗ ਪਏ ਨੇ, ਉਹ ਕਰਵਾਉਣੇ ਆ?
ਪੈਂਡਿੰਗ ਵੇਖੋ, ਅਸੀਂ ਤੇ ਜੋ ਕੀਤਾ ਸੀ ਨਾ, ਅਸੀਂ ਇਹਨੂੰ IT city ਬਣਾਉਣਾ, 17 ਤੋਂ 22 ਕਿਤੇ ਸਾਨੂੰ ਲੋਕੀ ਦੇ ਦਿੰਦੇ, ਸਾਡੇ ਸੁਪਨੇ 'ਚ ਬ੍ਰੇਕ ਲਾਈ ਆ ਉਹਨਾਂ ਨੇ।
ਜੀ।
ਸਾਡੀ ਤਿਆਰੀ ਸੀ, ਮੈਂ ਕਿਹਾ ਐ ਨਹੀਂ, ਸਾਡੀ ਤਿਆਰੀ ਸੀ, ਇਹ ਤੇ ਉਹਦੇ ਤੇ ਮਰਜ਼ੀ ਆ ਨਾ ਉਹਦੀ, ਕਿੱਧਰ ਨੂੰ ਤੋਰਨਾ ਉਹਨੇ, ਹਨਾ।
ਲੇਕਿਨ ਤੁਸੀਂ ਉਹ BJP, ਉਦੋਂ ਤੁਸੀਂ BJP ਚ ਹੋਣਾ ਸੀਗਾ। ਹਾਂਜੀ ਜੀ।
ਆਪਾਂ ਪੰਜਾਬੀ ਆ, ਪੰਜਾਬ ਦੇ ਨਾਲ ਆ, ਪੰਜਾਬ ਦੇ ਲੋਕਾਂ ਨਾਲ ਆ, ਘਿਓ ਦੇ ਘੜੇ ਰੁੜ ਜਾਣ।
ਹੂੰ
ਇਹ ਨਚੀਜ਼ ਬੰਦਾ ਜਿਹੜਾ ਨਾ ਗੁਰੂ ਦਾ ਸੇਵਕ, ਇਹ ਜ਼ਮੀਰ ਨਿਤੋਂ ਨਹੀਂ ਡਿੱਗਦਾ।
ਹੂੰ
ਕਹਿਣ ਵਾਲੇ ਬਹੁਤ ਆ ਤੇ ਡਿੱਗਦੇ ਵੀ ਬਹੁਤ ਵੇਖਿਆ, ਦਮਗੱਜੇ ਮਾਰਨ ਵਾਲੇ ਬਹੁਤ ਆ, ਡਾਇਲੌਗ, ਚੁਟਕਲੇ, ਜੁਮਲੇ ਇਹ ਸੁਣਾਉਣ ਵਾਲੇ ਬਹੁਤ ਆ, ਪਰ ਇਸ ਸਟੇਜ ਤੇ ਵੀ ਉਹ ਜੁਮਲਾ ਤੇ ਜਾ ਕੇ ਦੂਜੀ ਸਟੇਜ ਤੇ ਉਹ ਜੁਮਲਾ। ਜੇ BJP ਨਾ ਕੱਢਦੀ ਪੰਜਾਬ ਦੇ ਨਾਲ ਖਲੋਣ ਵਾਸਤੇ ਤੇ BJP ਦੀ ਵੀ ਇਹ ਹਾਲਤ ਨਾ ਹੁੰਦੀ, ਡਾਂਗਾਂ ਫੜ ਕੇ ਨਾ ਲੋਕ ਖਲੋਤੇ ਹੁੰਦੇ।
ਹੂੰ ਹੂੰ ਹੂੰ
ਗੱਲ ਸੁਣ ਲੈਂਦੇ ਉਦੋਂ ਐਸ ਬੰਦੇ ਦੀ, ਗੁਰੂ ਦੇ ਸੇਵਕ ਦੀ, ਜੇ ਸੁਣ ਲੈਂਦੇ ਇਹ ਉਹਨਾਂ ਦੀ ਹਾਲਤ ਨਾ ਹੁੰਦੀ। ਤੇ ਇਹ ਸੇਵਾਦਾਰ ਪਾਰਟੀ 'ਚ ਰਹਿੰਦਾ, ਸਾਰੀ ਉਮਰ ਇਲੈਕਸ਼ਨ ਨਾਲ ਲੜਦਾ, ਮੈਂ ਪਾਰਟੀ ਨਹੀਂ ਛੱਡਦਾ। ਜੇ ਕੱਢਿਆ ਉਹਨਾਂ ਤੇ ਫਿਰ ਖੇਤਰੀ ਪਾਰਟੀ ਨਾਲ ਸ਼ਾਮਲ ਹੋਇਆ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਸੋਚ ਦੇ ਵਿੱਚ ਸ਼ਾਮਲ ਹੋਇਆ, ਸੁਖਬੀਰ ਬਾਦਲ ਦੇ ਵਿਜ਼ਨ 'ਚ ਸ਼ਾਮਲ ਹੋਇਆ, ਕਿਉਂਕਿ 10 ਸਾਲ ਇਕੱਠਿਆਂ ਕੰਮ ਕੀਤਾ।
ਜੀ
ਉਹ ਪੈਸ਼ਨ ਵੇਖਿਆ ਮੈਂ, ਉਹ ਸਭ ਧਰਮ ਦਾ ਭਾਈਚਾਰੇ ਦਾ ਸੰਦੇਸ਼ ਬਾਦਲ ਸਾਹਿਬ ਦਾ ਵੇਖਿਆ, ਸਤਿਕਾਰ ਕਰਦਿਆਂ ਵੇਖਿਆ, ਸੁਖਬੀਰ ਜੀ ਨੂੰ ਉਹਨਾਂ ਲੀਹਾਂ ਤੇ ਚੱਲਦੇ ਵੇਖਿਆ, ਆਪਣੇ ਕੈਬਨਿਟ ਸਾਥੀਆਂ ਨਾਲ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਸੀ, ਯਾਰਾਂ ਦੋਸਤਾਂ ਵਾਂਗੂ ਭਰਾਵਾਂ ਵਾਂਗੂ ਰਹੇ ਆ, ਕੰਮ ਕੀਤਾ, ਮਨੋਂ ਕੀਤਾ, ਬਹੁਤ ਕੰਮ ਕੀਤਾ, ਸ਼ੌਂਕ ਨਾਲ ਕੀਤਾ, ਬਹੁਤ ਆਨੰਦ ਆਇਆ ਕੰਮ ਦਾ।
ਜੀ। ਹੂੰ
ਮੈਂ ਇਸ ਕਰਕੇ ਖੇਤਰੀ ਪਾਰਟੀ ਸ਼ਾਮਲ ਹੋਇਆ ਵੀ ਪੰਜਾਬ ਦੀ ਕਿਸੇ ਦੂਜੀ ਪਾਰਟੀ ਨੇ ਗੱਲ ਨਹੀਂ ਕਰਨੀ, ਸ਼੍ਰੋਮਣੀ ਅਕਾਲੀ ਦਲ ਨੇ ਕਰਨੀ ਹੈ। ਤੇ ਜੇ ਮੈਂ ਸ਼ਾਮਲ ਹੋਇਆ ਤੇ ਹੁਣ ਖੜਾ, ਜਿੱਥੇ ਡਿਊਟੀ ਪਾਰਟੀ ਲਾਵੇ ਉੱਥੇ ਖੜੇ ਆ ਤੇ ਪੂਰੀ ਲੜਾਈ ਲੜਾਂਗੇ।
ਜੋਸ਼ੀ ਸਾਹਿਬ, ਲੇਕਿਨ ਕਿਹਾ ਜਾਵੇ ਸਭ ਨਾਲੋਂ ਪਹਿਲਾਂ ਤੁਹਾਡੀ ਟਿਕਟ ਅੰਮ੍ਰਿਤਸਰ ਤੋਂ ਅਨਾਉਂਸਮੈਂਟ ਜਿਹੜੀ ਸੀਗੀ ਉਹ ਤੁਹਾਡੀ ਹੋਈ ਸੀਗੀ, ਕਿਉਂਕਿ ਕਹਿੰਦੇ ਅੰਦਰ ਦੀ ਮੀਟਿੰਗ ਜਿਹੜੀ ਸੀਗੀ ਉਹ ਬਾਹਰ ਆ ਗਈ, ਤਲਬੀਰ ਸਿੰਘ ਗਿੱਲ ਨੇ ਕਿਹਾ ਸੀਗਾ।
ਨਹੀਂ
ਮਲਾਲ ਹੁੰਦਾ ਕਿਸੇ ਜਗ੍ਹਾ ਤੇ ਕਿ ਹੁਣ ਗਿੱਲ ਹੁਣੇ ਨਾਲ ਨਹੀਂ ਆ, ਉਹਨਾਂ ਦੀ ਰੋਂਦਿਆਂ ਦੀ ਇੱਕ ਵੀਡੀਓ ਵੀ ਸਾਹਮਣੇ ਆ ਰਹੀ ਹੈ।
ਗਿੱਲ ਵੇਖੋ, ਮੈਂ ਨਾ ਵੀ ਮੈਂ ਅੱਜ ਵੀ ਇਹਨਾਂ ਵੀ ਆਪਣਾ ਭਰਾ ਸੀ, ਮੈਂ ਬਹੁਤ ਸਮਝਾਇਆ ਛੋਟੇ ਭਰਾਵਾਂ ਵਾਂਗੂ ਉਹਨੂੰ। ਮੈਂ ਫਿਰ ਮੈਂ ਵੀ ਕਹਿ ਸਕਦਾ ਯਾਰ ਮੇਰਾ ਕਸੂਰ ਥੋੜ੍ਹੀ ਸੀ ਕੋਈ, ਮੈਂ ਤੇ ਤੈਨੂੰ ਜਦੋਂ ਤੁਰਿਆ ਸੀ ਮੈਂ ਤੈਨੂੰ ਆਖਿਆ ਤੂੰ ਮੇਰਾ ਸਾਥੀ ਆ ਤੇ ਆਪਾਂ ਇਕੱਠਿਆਂ ਸਿਰੇ ਲਾਉਣਾ ਹੀ ਏ, ਹਨਾ, ਬੜੇ ਜ਼ੋਰ ਨਾਲ ਤੁਰਿਆ।
ਹੂੰ ਹੂੰ ਹੂੰ
ਫਿਰ ਬਾਕੀ ਤੇ ਬਹਾਨੇ ਹੁੰਦੇ ਆ, ਬਾਕੀ ਤੇ ਅੰਦਰਲੇ ਜਿਹੜੀਆਂ ਨਾ ਗੱਲਾਂ ਜਿਹੜੀਆਂ ਇਹਨਾਂ ਦਾ ਕੋਈ ਮਾਇਨਾ ਨਹੀਂ ਹੁੰਦਾ, ਯੁੱਧ 'ਚ ਛੱਡ ਗਿਆ ਉਹਨੂੰ ਕਰਨਾ ਨਹੀਂ ਚਾਹੀਦਾ ਹੈ। ਬਾਕੀ ਸ਼ੁਭ ਕਾਮਨਾਵਾਂ ਹੀ ਆ, ਹੋਰ ਕੀ ਕਹਿ ਸਕਦੇ ਹਾਂ।
ਲੇਕਿਨ ਉਹਨਾਂ ਦੀ ਅਥਰੂਆਂ ਵਾਲੀ ਵੀਡੀਓ ਇੱਕ ਸਾਹਮਣੇ, ਕਹਿੰਦੇ ਪਰਿਵਾਰ ਜਿਹੜਾ ਹੈ ਉਹ।
ਮੈਂ ਕਿਹਾ ਯਾਰ ਇਹਨਾਂ ਗੱਲਾਂ ਦਾ ਕੋਈ ਮਾਇਨਾ ਨਹੀਂ। ਜਦੋਂ ਯੁੱਧ ਦੇ ਵਿੱਚ ਬੰਦੂਕਾਂ ਸੁੱਟ ਕੇ ਕਮਾਂਡਰ ਹੀ ਦੂਜੇ ਪਾਸੇ ਰਲ ਜਾਂਦਾ ਨਾ, ਤੇ ਫਿਰ ਜੋ ਮਰਜ਼ੀ ਕਰੀ ਜਾਵੇ, ਇਤਿਹਾਸ ਦੇ ਵਿੱਚ ਇਹ ਚੰਗੇ ਲਫ਼ਜ਼ਾਂ 'ਚ ਨਹੀਂ ਲਿਖਿਆ ਜਾਂਦਾ।
ਹੂੰ ਹੂੰ ਬਿਲਕੁਲ, ਇਤਿਹਾਸ 'ਚ ਚੰਗੇ ਸ਼ਬਦਾਂ ਦੇ ਵਿੱਚ ਜਿਹੜਾ ਨਹੀਂ ਲਿਖਿਆ ਜਾਵੇਗਾ। ਲੇਕਿਨ ਕਿਤੇ ਨਾ ਕਿਤੇ ਅਨਿਲ ਜੋਸ਼ੀ ਜੋ ਨੇ ਉਹ ਇੱਥੇ ਆਪਣੇ ਵਰਕਰਾਂ ਦੇ ਨਾਲ ਮੀਟਿੰਗ ਕਰਦੇ ਹੋਏ ਵੀ ਨਜ਼ਰ ਆ ਰਹੇ ਨੇ। ਹੁਣ ਅਖੰਡ ਪਾਠ ਸਾਹਿਬ ਦੇ ਜਿਹੜੇ ਭੋਗ ਜਿਹੜੇ ਨੇ ਉੱਥੇ ਪਾਏ ਜਾਣਗੇ ਤੇ ਉਸ ਤੋਂ ਬਾਅਦ ਜਿਹੜਾ ਹੈ ਨੋਮੀਨੇਸ਼ਨਸ ਫਾਈਲ ਜਿਹੜੀਆਂ ਨੇ ਉਹ ਕੀਤੀ ਜਾਣਗੀਆਂ। ਹਾਲਾਂਕਿ ਇਸ ਤੋਂ ਪਹਿਲਾਂ ਤਰਨਜੀਤ ਸਿੰਘ ਸੰਧੂ ਜੋ ਨੇ ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਜਿਹੜੇ ਨੇ ਉਹਨਾਂ ਤੋਂ ਜਿਹੜਾ ਨੇ ਉਹ ਪਹੁੰਚਦੇ ਹੋਏ ਵੀ ਨਜ਼ਰ ਆਉਣਗੇ ਤੇ ਉਹਨਾਂ ਵੱਲੋਂ ਜਿਹੜਾ ਹੈ ਨੋਮੀਨੇਸ਼ਨਸ ਜਿਹੜੀਆਂ ਨੇ ਫਾਈਲ ਕੀਤੀਆਂ ਜਾਣਗੀਆਂ ਤੇ ਉਸ ਤੋਂ ਬਾਅਦ ਜਿਹੜਾ ਹੈ ਅਗਾਂਹ ਵੱਲ ਨੂੰ ਜਿਹੜੀ ਹੈ ਅਗਾਂਹ ਦੀ ਇਲੈਕਸ਼ਨਸ ਜਿਹੜੀ ਹੈ ਉਹਦੀ ਸ਼ੁਰੂਆਤ ਜਿਹੜੀ ਕੀਤੀ ਜਾਵੇਗੀ। ਤੁਸੀਂ ਦੇਖ ਸਕਦੇ ਹੋ ਕਿ ਮੁੱਖ ਦਫ਼ਤਰ ਦੇ ਵਿੱਚ ਮੌਜੂਦ ਹੈ ਅਨਿਲ ਜੋਸ਼ੀ ਹੋਣਾਂ ਦੇ, ਜਿੱਥੇ ਕਿ ਕੁਝ ਸਮੇਂ ਬਾਅਦ ਅਨਿਲ ਜੋਸ਼ੀ ਜੋ ਨੇ ਉਹ ਆਪਣੀ ਚੋਣ ਮੁਹਿੰਮ ਜਿਹੜੀ ਹੈ ਹੋਰ ਅਗਾਂਹ ਨੂੰ ਵਧਾਉਂਦੇ ਹੋਏ ਨਜ਼ਰ ਆਉਣਗੇ। ਹਾਲਾਂਕਿ ਸਭ ਤੋਂ ਪਹਿਲਾਂ ਜਿਹੜੀ ਅਨਾਉਂਸਮੈਂਟ ਹੋਈ ਸੀਗੀ ਉਹ ਅਨਿਲ ਜੋਸ਼ੀ ਦੀ ਸੀਗੀ, ਜਿਨ੍ਹਾਂ ਨੇ ਤਲਬੀਰ ਸਿੰਘ ਗਿੱਲ ਵੱਲੋਂ ਜਿਹੜਾ ਸੀਗਾ ਉਹ ਅਨਾਉਂਸਮੈਂਟ ਕਰ ਦਿੱਤੀ ਗਈ ਸੀਗੀ ਅੰਮ੍ਰਿਤਸਰ ਤੋਂ ਅਕਾਲੀ ਦਲ ਦੇ ਉਮੀਦਵਾਰ ਜਿਹੜੇ ਨੇ ਉਹ ਅਨਿਲ ਜੋਸ਼ੀ ਹੋਣਗੇ। ਲੇਕਿਨ ਕਿਤੇ ਨਾ ਕਿਤੇ ਅਨਿਲ ਜੋਸ਼ੀ ਨੂੰ ਵੀ ਮਲਾਲ ਹੈ ਕਿ ਤਲਬੀਰ ਸਿੰਘ ਗਿੱਲ ਨੂੰ ਏਡੀ ਵੱਡੀ ਗਲਤੀ ਜਿਹੜੀ ਸੀਗੀ ਉਹ ਨਹੀਂ ਕਰਨੀ ਚਾਹੀਦੀ ਸੀ। ਲੇਕਿਨ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਅੰਮ੍ਰਿਤਸਰ ਦੇ ਵਿਜ਼ਨ ਵਾਸਤੇ ਹਮੇਸ਼ਾ ਹੀ ਚੋਣ ਲੜੀ ਹੈ ਤੇ ਹਮੇਸ਼ਾ ਹੀ ਅੰਮ੍ਰਿਤਸਰ ਵਾਸਤੇ ਹੀ ਜਿੰਦਾ ਹੋਇਆ ਨਜ਼ਰ ਆਵਾਂਗਾ। ਤੇ ਜੋ ਉਹਨਾਂ ਵੱਲੋਂ ਸਮਾਰਟ ਸਿਟੀ ਦਾ ਜੋ ਅਪਰੂਵਲ ਕਰਵਾਈ ਗਈ ਸੀਗੀ ਅੰਮ੍ਰਿਤਸਰ ਨੂੰ, ਉਸ ਨੂੰ ਜਿਹੜਾ ਹੈ ਭਵਿੱਖ ਦੇ ਵਿੱਚ ਜਿਹੜਾ ਹੈ ਉਹ ਅਮਲੀ ਜਾਮਾ ਪਵਾਉਂਦੇ ਹੋਏ ਵੀ ਅਨਿਲ ਜੋਸ਼ੀ ਜਿਹੜੇ ਨੇ ਉਹ ਨਜ਼ਰ ਆਉਣਗੇ। ਲੇਕਿਨ ਕਿਤੇ ਨਾ ਕਿਤੇ ਨੋਮੀਨੇਸ਼ਨ ਫਾਈਲ ਹੋਣ ਤੋਂ ਬਾਅਦ ਇੱਕ ਵਾਰ ਫਿਰ ਤੋਂ ਸਿਆਸੀ ਗਲਿਆਰਾ ਭਖਦਾ ਹੋਇਆ ਜ਼ਰੂਰ ਨਜ਼ਰ ਆਵੇਗਾ। ਲੇਕਿਨ ਕਿਤੇ ਨਾ ਕਿਤੇ ਤਲਬੀਰ ਸਿੰਘ ਗਿੱਲ ਦਾ ਜਾਣ ਦਾ ਵੀ ਮਲਾਲ ਜ਼ਰੂਰ ਨਜ਼ਰ ਅਨਿਲ ਜੋਸ਼ੀ ਦੇ ਮੂੰਹ ਤੇ ਨਜ਼ਰ ਆ ਰਿਹਾ ਸੀ। ਕੈਮਰਾਮੈਨ ਵੰਸ਼ ਦੇ ਨਾਲ ਗੁਰਪ੍ਰੀਤ ਸਿੰਘ, babushahi, ਅੰਮ੍ਰਿਤਸਰ ਸਾਹਿਬ।